ਲਓ ਜੀ, ਵੇਖੋ ਕੁਦਰਤ ਦੇ ਰੰਗ ਨਜ਼ਾਰੇ। ਬਲੂੰਗੇ ਵਿਚਾਰੇ ਬੈਠੇ ਮੀਂਹ ਦਾ ਕਰਕੇ, ਰਾਤ ਦੇ ਭੁੱਖੇ ਵਿਚਾਰੇ। ਇਹ ਨਿੱਕੇ ਨਿੱਕੇ ਬਿੱਲੀ ਦੇ ਹਨ ਬੱਚੇ, ਮੰਨਦੇ ਬੜੇ ਹਨ ਸੱਚੇ। ਜਦੋਂ ਮੈਂ ਰੋਟੀ ਦੁੱਧ ਵਿੱਚ ਭੇਂ ਕੇ ਪਾਈ, ਉਧਰ ਨੂੰ ਭੱਜੇ ਆਏ ਮਿਆਉ ਮਿਆਉ ਕਰਦੇ। ਮਾਂ ਇਹਨਾਂ ਦੀ ਲੱਗਦੀ ਕਿਤੇ ਆਸੇ ਪਾਸੇ ਗਈ ਇਹਨਾਂ ਲਈ ਖੁਰਾਕ ਲੈਣ, ਪਰ ਇਹਨਾਂ ਨੇ ਇੰਨਾ ਵਿਸ਼ਵਾਸ ਪਾਇਆ। ਮਾਂ ਨੇ ਹੁਣਾ ਇਹਨਾਂ ਨੂੰ ਸਮਝਾਇਆ ਵੀ ਇਹ ਘਰ ਵਾਲੇ ਨਹੀਂ ਆਂਹਦੇ ਆਪਾਂ ਨੂੰ ਕੁਛ, ਰੱਖਦੇ ਆ ਬੂਹੇ ਮਾਰ ਕੇ। ਇੱਥੇ ਆਪਣੀ ਸੇਫਟੀ ਆ ਪੁੱਤ, ਇੱਥੇ ਬਹਿਣਾ, ਇੱਥੋਂ ਬਾਹਰ ਨਹੀਂ ਭੱਜਣਾ, ਇੱਥੇ ਰਹਿਣਾ। ਤਕੜੇ ਵੱਡੇ ਹੋ ਜਾਓ, ਫਿਰ ਬਾਹਰ ਦੀ ਕਰਿਓ ਸੈਰ, ਐਵੇਂ ਨਾ ਪਹਿਲੋਂ ਹੀ ਕਿਸੇ ਨਾਲ ਪੈ ਜੇ ਵੈਰ। ਵੇਖੋ ਨਿੱਕੇ ਨਿੱਕੇ ਬਲੂੰਗੇ, ਜਦੋਂ ਮੈਂ ਲਾਗੇ ਆਇਆ ਮਿਆਉ ਮਿਆਉ ਕਰਦੇ। ਇਹਨਾਂ ਦੁੱਧ ਦਹੀਂ ਤੇ ਰੋਟੀ ਨੂੰ ਮੂੰਹ ਪਾਇਆ। ਰਾਤ ਦੇ ਵਿਚਾਰੇ ਬੈਠੇ ਸੀ ਭੁੱਖਣ ਭਾਣੇ, ਜਦੋਂ ਰੋਟੀ ਪਾਈ ਖੁਸ਼ੀ ਵਿੱਚ ਝੂਮ ਉੱਠੇ ਜੇ ਸਾਰੇ। ਇਹ ਬਿੱਲੀ ਦੇ ਹਨ ਬਲੂੰਗੇ, ਨਿੱਕੇ ਨਿੱਕੇ ਹੋਣਗੇ ਮਹੀਨੇ ਕੁ ਸਵਾ ਮਹੀਨੇ ਦੇ ਵਿਚਾਰੇ। ਵੇਖੋ ਕਿੰਨੇ ਲੱਗਦੇ ਪਿਆਰੇ। ਫਿਰ ਆਪਾਂ ਨੂੰ ਵੀ ਇਹਨਾਂ ਦਾ ਵਿਸ਼ਵਾਸਘਾਤ ਨਹੀਂ ਚਾਹੀਦਾ ਕਰਨਾ। ਜੇ ਇਹਨਾਂ ਨੇ ਕੀਤਾ ਆਪਣੇ ਤੇ ਇੰਨਾ ਇਤਬਾਰ, ਇਹ ਵੀ ਹਨ ਰੱਬ ਦੇ ਰੰਗ ਨਿਆਰੇ। ਇਹ ਕੀ ਕਰਨ ਵਿਚਾਰੇ, ਨਿੱਕੇ ਨਿੱਕੇ ਹਨ ਵਿਚਾਰੇ। ਜੇ ਬਾਹਰ ਜਾਂਦੇ ਕੁੱਤੇ ਬੈਠੇ ਚਾਰ ਚੁਫੇਰੇ, ਕਰਨ ਕੀ ਵਿਚਾਰੇ। ਕੱਲ੍ਹ ਦੇ ਮੀਂਹ ਦੇ ਵਿੱਚ ਮੀਂਹ ਨੇ ਬੜੀ ਸੀ ਇਹਨਾਂ ਦੀ ਮੱਤ ਮਾਰੀ, ਕਿਤੇ ਬਾਹਰ ਨਾ ਗਏ, ਬੈਠੇ ਸੀ ਵਿਚਾਰੇ ਭੁੱਖਣ ਭਾਣੇ। ਹੁਣ ਪਾਈ ਦੁੱਧ ਰੋਟੀ ਨਾਲ, ਮੇਰੀ ਘਰ ਦੀ ਨੇ ਸਵੇਰ ਦੀ ਬਣਾ ਕੇ ਰੱਖੀ ਸੀ ਦੁੱਧ 'ਚ ਭੇਂ ਕੇ ਰੋਟੀ। ਇਹ ਵਿਚਾਰੇ ਮਿਆਉ ਮਿਆਉ ਕੀਤਾ ਮੈਨੂੰ ਵੇਖ ਕੇ ਤੇ ਭੱਜੇ ਆਏ। ਪਰ ਮੈਂ ਵੀ ਸੋਚਿਆ ਇਹਨਾਂ ਦਾ ਇਤਬਾਰ ਖਰਾਬ ਨਹੀਂ ਕਰਨਾ, ਭਾਵੇਂ ਮੈਨੂੰ ਕੋਈ ਕਿੰਨੀ ਕਿੰਨੀ ਮਾਇਆ ਦਾ ਲਾਲਚ ਦੇਵੇ, ਇਹਨਾਂ ਨੂੰ ਘਰੋਂ ਬਾਹਰ ਬਰਬਾਦ ਨਹੀਂ ਕਰਨਾ। ਇਹ ਜਿੰਨਾ ਚਿਰ ਰਹਿਣ ਆਪਣੀ ਮਰਜ਼ੀ ਨਾਲ ਇੱਥੇ ਘਰ ਵਿੱਚ ਬਹਿਣ, ਖੁਸ਼ੀ ਖੁਸ਼ੀ ਰਹਿਣ। ਇਹ ਨਿੱਕੇ ਨਿੱਕੇ ਲੱਗਦੇ ਬੱਚਿਆਂ ਵਾਂਗ, ਇਹ ਲੱਗਦੇ ਬੜੇ ਪਿਆਰੇ, ਜਿਸ ਤਰ੍ਹਾਂ ਮਾਂ ਦੇ ਬੱਚੇ ਹੁੰਦੇ ਹਨ ਦੁਲਾਰੇ। ਵੇਖੋ ਤੁਸੀਂ ਕਿੱਡੇ ਸੋਹਣੇ ਰੰਗ ਢੰਗ ਇਹਨਾਂ ਦੇ, ਕਿੱਡੇ ਲੱਗਦੇ ਨਿਆਰੇ। ਨਿੱਕੀਆਂ ਨਿੱਕੀਆਂ ਗੋਲ ਮੋਲ ਹੈ ਅੱਖਾਂ, ਜਦੋਂ ਤੱਕਦੇ ਨਾਲ ਪਿਆਰ ਦੇ ਬਣਦੇ ਬੜੇ ਦਿਲਦਾਰੇ। ਆਪਾਂ ਨੂੰ ਇਹਨਾਂ ਦਾ ਇਤਬਾਰ ਖਰਾਬ ਨਹੀਂ ਕਰਨਾ ਚਾਹੀਦਾ। ਇਹ ਲੱਗਦੇ ਬੜੇ ਸੋਹਣੇ ਪਿਆਰੇ। ਇਹ ਦਸ ਪੰਦਰਾਂ ਦਿਨ ਤੋਂ ਆਪਣੇ ਘਰ ਆ ਗਏ। ਹੁਣ ਆਪਾਂ ਰੱਖਦੇ ਚਾਰ ਚੁਫੇਰੇ ਬੂਹੇ ਸਾਰੇ ਬੰਦ ਕਰਕੇ। ਵੱਡੇ ਬਜ਼ੁਰਗਾਂ ਨੂੰ ਵੀ ਦੱਸਿਆ, ਜੇ ਕੋਈ ਆਵੇ ਆਵਾਜ਼ ਮਾਰੇ ਉਦੋਂ ਬੂਹਾ ਖੋਲ੍ਹਣਾ, ਉਸੇ ਵੇਲੇ ਬੂਹਾ ਬੰਦ ਕਰ ਦੇਣਾ, ਕਿਉਂਕਿ ਇਹਨਾਂ ਨੇ ਆਪਣਾ ਮੋਰਚਾ ਸੰਭਾਲਿਆ। ਇਹ ਐਂ ਲੱਗਦਾ ਵਾ ਇਹਨਾਂ ਨੇ ਆਪਣਾ ਘਰ ਸਮਝ ਲਿਆ। ਇੱਕ ਸਾਡਾ ਸ਼ੈੱਡ ਹੈ, ਵਿੱਚ ਸਮਾਨ ਪਿਆ, ਘਰ ਹੋਰ ਵੀ ਚੀਜ਼ਾਂ ਹਨ। ਜਦੋਂ ਕੋਈ ਆਉਂਦਾ ਉਸੇ ਵੇਲੇ ਭੱਜ ਕੇ ਲੁੱਕ ਜਾਂਦੇ ਉਹਨਾਂ ਵਿੱਚ ਵਿਚਾਰੇ। ਇਹ ਹੈ ਬੜੇ ਪਿਆਰੇ, ਦਿਲ ਨੂੰ ਲੱਗਦੇ ਮੋਹਣ ਮਨਮੋਹਣੇ। ਵੇਖੋ ਜੀ ਲੱਗਦੇ ਕਿੱਡੇ ਸੋਹਣੇ ਸੋਹਣੇ, ਆਹਾ ਹਾ ਹਾ। ਵੇਖੋ ਕੁਦਰਤ ਦੇ ਰੰਗ।